ਭਾਈ ਕੇਜਰੀਵਾਲ ਸਾਹਿਬ ਦੀ ਗ੍ਰਿਫ਼ਤਾਰੀ ਤੇ ਕਹਿਣਾ ਚਾਹੋਗੇ?
ਦੇਖੋ, ਜਿਹੜੇ ਜਿਹੋ ਜਿਹੇ ਕੰਮ ਕਰਨਗੇ, ਭੁਗਤਣੇ ਪੈਣਗੇ। ਜੇ ਤੁਸੀਂ ਇਮਾਨਦਾਰ ਆਓ ਤੇ ਇਮਾਨਦਾਰ ਬਣ ਕੇ ਰਹਿਣਾ ਪਊਗਾ, ਨਹੀਂ ਤਾਂ ਜੇ ਨਹੀਂ ਗਏ ਤਾਂ ਪਬਲਿਕ ਅੱਗੇ ਉਹ ਗੱਲ ਆਊਗੀ ਆਊਗੀ, ਉਹ ਗੱਲ ਲੁਕੀ ਨਹੀਂ ਰਹਿ ਸਕਦੀ। ਮੈਂ ਕੀ ਕਹਿ ਸਕਦਾ, ਮੇਰੇ ਸਾਡੀ ਤਾਂ ਸ਼ਰਧਾ, ਅਸੀਂ ਤਾਂ ਅਕਸਰ ਆਉਂਦੇ ਰਹਿੰਦੇ ਸਾਰੀ ਟੀਮ, ਬਸ ਉਵੇਂ ਹੀ ਮੱਥਾ ਟੇਕਣ ਆਏ ਆ।
ਭਾਈ ਕੇਜਰੀਵਾਲ ਸਾਹਿਬ ਦੀ ਗ੍ਰਿਫ਼ਤਾਰੀ ਤੇ ਕਹਿਣਾ ਚਾਹੋਗੇ?
ਦੇਖੋ, ਜਿਹੜੇ ਜਿਹੋ ਜਿਹੇ ਕੰਮ ਕਰਨਗੇ, ਭੁਗਤਣੇ ਪੈਣਗੇ। ਜੇ ਤੁਸੀਂ ਇਮਾਨਦਾਰ ਆਓ ਤੇ ਇਮਾਨਦਾਰ ਬਣ ਕੇ ਰਹਿਣਾ ਪਊਗਾ, ਨਹੀਂ ਤਾਂ ਜੇ ਨਹੀਂ ਗਏ ਤਾਂ ਪਬਲਿਕ ਅੱਗੇ ਉਹ ਗੱਲ ਆਊਗੀ ਆਊਗੀ, ਉਹ ਗੱਲ ਲੁਕੀ ਨਹੀਂ ਰਹਿ ਸਕਦੀ।
ਲੋਕ ਸਭਾ ਚੋਣਾਂ ਵੀ ਸਿਰ ਦੇ ਉੱਤੇ ਆ, ਵਿਵਹਾਰ ਕਿਵੇਂ ਦਾ ਦੇਖਦੇ ਹੋ punjab ਸਰਕਾਰ ਦਾ?
ਨਹੀਂ, ਦੇਖੋ, ਕੋਰਟ ਨੂੰ ਜਦੋਂ ਕੋਰਟ ਨੇ ਦੇਖੇ ਕਿ ਐਵੀਡੈਂਸ ਪੂਰੇ ਹੈ ਤੇ ਕੋਰਟ ਨੇ ਉਸ ਤੋਂ ਬਾਅਦ ਸਮਨਿੰਗ ਲਈ ਭੇਜਿਆ ਔਰ ਸਾਰੀ ਕਾਰਵਾਈ ਸਾਰਿਆਂ ਨੂੰ ਪਤਾ ਹੈ ਕਿ ਇਹਦੇ ਵਿੱਚ ਕੌਣ ਦੋਸ਼ੀ ਹੈ, ਕੌਣ ਨਹੀਂ।
ਹੂੰ ਤੁਸੀਂ ਕਿਸਾਨੀ ਧਰਨਿਆਂ ਤੇ ਕਹਿਣਾ ਚਾਹੋਗੇ? ਕਿਸਾਨੀ ਅੰਦੋਲਨ ਬੜਾ ਸਿਰ ਤੇ ਆ, ਬੜਾ ਜ਼ੋਰਾਂ ਤੇ ਆ, ਉਹਦੇ ਬਾਰੇ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਦੇਖੋ, ਅੰਦੋਲਨ ਕਰਨਾ ਚਾਹੀਦਾ ਬਿਲਕੁਲ, ਜਿੱਥੇ ਜਿੱਥੇ ਜ਼ਰੂਰਤ ਹੁੰਦੀ ਹੈ। ਜਦੋਂ ਪਹਿਲਾ ਅੰਦੋਲਨ ਹੋਇਆ, ਅਸੀਂ ਸਾਰਿਆਂ ਨੇ ਉਦੋਂ ਵੀ ਸਾਥ ਦਿੱਤਾ ਕਿਸਾਨ ਵੀਰਾਂ ਦੇ ਨਾਲ। ਅਸੀਂ ਵੀ ਕਿਸਾਨ ਹੈ, ਸਾਰੇ ਕਿਸਾਨ ਹੈ, ਔਰ ਮੈਂ ਸਮਝਦਾ ਕਿ ਇਸ ਕਿਸਾਨੀ ਅੰਦੋਲਨ ਦੇ ਨਾਲ ਸਾਰਾ punjab ਜੁੜਿਆ ਹੋਇਆ ਹੈ ਔਰ ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ, ਫਸਲਾਂ ਦਾ ਪੂਰਾ ਦਾ ਪੂਰਾ ਮੁੱਲ ਮਿਲਣਾ ਚਾਹੀਦਾ। ਅਸੀਂ ਇਸ ਦੇ ਨਾਲ ਹੈ।
ਕਿੰਨੀ ਚਿਰ ਬਾਅਦ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਆਏ ਹੋ ਤੇ ਕੀ ਮਹਿਸੂਸ ਕਰਦੇ ਹੋ?
ਨਹੀਂ, ਮੈਂ ਅਕਸਰ ਹੀ ਆਉਂਦਾ ਰਹਿੰਦਾ, ਗੁਰੂ ਦਾ ਘਰ ਹੈ, ਬੜੀ ਸ਼ਰਧਾ ਹੈ ਇਹਦਾ, ਮਹਿਸੂਸ ਤਾਂ ਕਰਮਾਂ ਵਾਲਿਆਂ ਇੱਥੇ ਮੱਥਾ ਟੇਕਣਾ।
ਭਾਈ ਕੇਜਰੀਵਾਲ ਸਾਹਿਬ ਦੀ ਗ੍ਰਿਫ਼ਤਾਰੀ ਤੇ ਕਹਿਣਾ ਚਾਹੋਗੇ?
ਦੇਖੋ, ਜਿਹੜੇ ਜਿਹੋ ਜਿਹੇ ਕੰਮ ਕਰਨਗੇ, ਭੁਗਤਣੇ ਪੈਣਗੇ। ਜੇ ਤੁਸੀਂ ਇਮਾਨਦਾਰ ਆਓ ਤੇ ਇਮਾਨਦਾਰ ਬਣ ਕੇ ਰਹਿਣਾ ਪਊਗਾ, ਨਹੀਂ ਤਾਂ ਜੇ ਨਹੀਂ ਗਏ ਤਾਂ ਪਬਲਿਕ ਅੱਗੇ ਉਹ ਗੱਲ ਆਊਗੀ ਆਊਗੀ, ਉਹ ਗੱਲ ਲੁਕੀ ਨਹੀਂ ਰਹਿ ਸਕਦੀ। ਮੈਂ ਕੀ ਕਹਿ ਸਕਦਾ, ਮੇਰੇ ਸਾਡੀ ਤਾਂ ਸ਼ਰਧਾ, ਅਸੀਂ ਤਾਂ ਅਕਸਰ ਆਉਂਦੇ ਰਹਿੰਦੇ ਸਾਰੀ ਟੀਮ, ਬਸ ਉਵੇਂ ਹੀ ਮੱਥਾ ਟੇਕਣ ਆਏ ਆ।
ਭਾਈ ਕੇਜਰੀਵਾਲ ਸਾਹਿਬ ਦੀ ਗ੍ਰਿਫ਼ਤਾਰੀ ਤੇ ਕਹਿਣਾ ਚਾਹੋਗੇ?
ਦੇਖੋ, ਜਿਹੜੇ ਜਿਹੋ ਜਿਹੇ ਕੰਮ ਕਰਨਗੇ, ਭੁਗਤਣੇ ਪੈਣਗੇ। ਜੇ ਤੁਸੀਂ ਇਮਾਨਦਾਰ ਆਓ ਤੇ ਇਮਾਨਦਾਰ ਬਣ ਕੇ ਰਹਿਣਾ ਪਊਗਾ, ਨਹੀਂ ਤਾਂ ਜੇ ਨਹੀਂ ਗਏ ਤਾਂ ਪਬਲਿਕ ਅੱਗੇ ਉਹ ਗੱਲ ਆਊਗੀ ਆਊਗੀ, ਉਹ ਗੱਲ ਲੁਕੀ ਨਹੀਂ ਰਹਿ ਸਕਦੀ।
ਲੋਕ ਸਭਾ ਚੋਣਾਂ ਵੀ ਸਿਰ ਦੇ ਉੱਤੇ ਆ, ਵਿਵਹਾਰ ਕਿਵੇਂ ਦਾ ਦੇਖਦੇ ਹੋ punjab ਸਰਕਾਰ ਦਾ?
ਨਹੀਂ, ਦੇਖੋ, ਕੋਰਟ ਨੂੰ ਜਦੋਂ ਕੋਰਟ ਨੇ ਦੇਖੇ ਕਿ ਐਵੀਡੈਂਸ ਪੂਰੇ ਹੈ ਤੇ ਕੋਰਟ ਨੇ ਉਸ ਤੋਂ ਬਾਅਦ ਸਮਨਿੰਗ ਲਈ ਭੇਜਿਆ ਔਰ ਸਾਰੀ ਕਾਰਵਾਈ ਸਾਰਿਆਂ ਨੂੰ ਪਤਾ ਹੈ ਕਿ ਇਹਦੇ ਵਿੱਚ ਕੌਣ ਦੋਸ਼ੀ ਹੈ, ਕੌਣ ਨਹੀਂ।
ਹੂੰ ਤੁਸੀਂ ਕਿਸਾਨੀ ਧਰਨਿਆਂ ਤੇ ਕਹਿਣਾ ਚਾਹੋਗੇ? ਕਿਸਾਨੀ ਅੰਦੋਲਨ ਬੜਾ ਸਿਰ ਤੇ ਆ, ਬੜਾ ਜ਼ੋਰਾਂ ਤੇ ਆ, ਉਹਦੇ ਬਾਰੇ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਦੇਖੋ, ਅੰਦੋਲਨ ਕਰਨਾ ਚਾਹੀਦਾ ਬਿਲਕੁਲ, ਜਿੱਥੇ ਜਿੱਥੇ ਜ਼ਰੂਰਤ ਹੁੰਦੀ ਹੈ। ਜਦੋਂ ਪਹਿਲਾ ਅੰਦੋਲਨ ਹੋਇਆ, ਅਸੀਂ ਸਾਰਿਆਂ ਨੇ ਉਦੋਂ ਵੀ ਸਾਥ ਦਿੱਤਾ ਕਿਸਾਨ ਵੀਰਾਂ ਦੇ ਨਾਲ। ਅਸੀਂ ਵੀ ਕਿਸਾਨ ਹੈ, ਸਾਰੇ ਕਿਸਾਨ ਹੈ, ਔਰ ਮੈਂ ਸਮਝਦਾ ਕਿ ਇਸ ਕਿਸਾਨੀ ਅੰਦੋਲਨ ਦੇ ਨਾਲ ਸਾਰਾ punjab ਜੁੜਿਆ ਹੋਇਆ ਹੈ ਔਰ ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ, ਫਸਲਾਂ ਦਾ ਪੂਰਾ ਦਾ ਪੂਰਾ ਮੁੱਲ ਮਿਲਣਾ ਚਾਹੀਦਾ। ਅਸੀਂ ਇਸ ਦੇ ਨਾਲ ਹੈ।
ਕਿੰਨੀ ਚਿਰ ਬਾਅਦ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਆਏ ਹੋ ਤੇ ਕੀ ਮਹਿਸੂਸ ਕਰਦੇ ਹੋ?
ਨਹੀਂ, ਮੈਂ ਅਕਸਰ ਹੀ ਆਉਂਦਾ ਰਹਿੰਦਾ, ਗੁਰੂ ਦਾ ਘਰ ਹੈ, ਬੜੀ ਸ਼ਰਧਾ ਹੈ ਇਹਦਾ, ਮਹਿਸੂਸ ਤਾਂ ਕਰਮਾਂ ਵਾਲਿਆਂ ਇੱਥੇ ਮੱਥਾ ਟੇਕਣਾ।
ਆਪਨੇ।